ਨੰਗਲ ਜਵਾਹਰ ਮਾਰਕੀਟ ਵਿਖੇ ਚੋਰਾਂ ਨੇ ਇੱਕ ਘਰ ਦੇ ਉੱਤੇ ਕੀਤਾ ਹੱਥ ਸਾਫ, ਲੱਖਾਂ ਦਾ ਕੀਮਤੀ ਸਮਾਨ ਤੇ ਨਗਦੀ ਲੈ ਕੇ ਹੋਏ ਫਰਾਰ। ਜਾਣਕਾਰੀ ਦਿੰਦੇ ਹੋਏ ਡਾਕਟਰ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਭਰਾ ਜੋ ਇਸ ਘਰ ਵਿੱਚ ਰਹਿੰਦੇ ਨੇ ਉਹਨਾਂ ਦੀ ਸਿਹਤ ਠੀਕ ਨਾ ਹੋਣ ਚਲਦਿਆਂ ਉਹਨਾਂ ਦਾ ਇਲਾਜ ਪੰਚਕੂਲਾ ਚੱਲ ਰਿਹਾ ਸੀ। ਜਿਸ ਦੇ ਚਲਦੇ ਸਾਰਾ ਪਰਿਵਾਰ ਉੱਥੇ ਗਿਆ ਹੋਇਆ ਸੀ। ਦਿਵਾਲੀ ਦਾ ਤਿਉਹਾਰ ਹੋਣ ਦੇ ਚਲਦਿਆਂ ਉਹ ਘਰ ਆਏ ਸਨ। ਜਦੋਂ ਉਹ ਘਰ ਆਏ ਤਾਂ ਦਰਵਾਜ਼ੇ ਟੁੱਟੇ ਪਾਏ ਗਏ ਤੇ ਘਰ ਦੇ ਅੰਦਰ ਵੀ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਚੋਰਾਂ ਨੇ ਘਰ ਚੋਂ ਨਗਦੀ, ਗਹਿਣੇ ਤੇ ਪ੍ਰਭੂ ਦੀ ਪਵਿੱਤਰ ਸੋਨੇ ਚਾਂਦੀ ਦੀ ਮੂਰਤੀ ਵੀ ਚੋਰੀ ਕਰ ਲਈ ਹੈ। ਜਿਸ ਦੇ ਚਲਦਿਆਂ ਉਹਨਾਂ ਨੇ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਰਜ ਕਰਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਘਰ ਵਿੱਚ ਚੋਰੀ ਹੋਈ ਹੈ ਉਹ ਮੁੱਖ ਮਾਰਗ ਦੇ ਨਾਲ ਬਣਿਆ ਹੋਇਆ ਤੇ ਹਮੇਸ਼ਾ ਹੀ ਇਸ ਮਾਰਗ ਤੇ ਭਾਰੀ ਆਵਾਜਾਈ ਰਹਿੰਦੀ ਹੈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਐਕਚੁਅਲੀ ਅਸੀਂ ਦੋ ਬ੍ਰਦਰ ਹੈ। ਮੇਰੇ ਜਿਹੜੇ ਦੂਸਰੇ ਬ੍ਰਦਰ ਹੈ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਇਸ ਕਰਕੇ ਉਹ ਪਾਰਸ ਹੋਸਪਿਟਲ ਪੰਚਕੂਲਾ ਦੇ ਵਿੱਚ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਹੈ। ਤਾਂ ਮੈਂ ਜੀਰਕਪੁਰ ਹੀ ਰਹਿੰਦਾ, ਤਾਂ ਉਹ ਸਾਰਾ ਪਰਿਵਾਰ 4 ਤਾਰੀਖ ਨੂੰ ਪੰਚਕੂਲਾ ਵਾਸਤੇ ਗਏ ਸੀ ਟਰੀਟਮੈਂਟ ਵਾਸਤੇ। ਉਸ ਦੌਰਾਨ ਮੈਂ ਇਹ ਸੋਚਿਆ ਵੀ ਚਲੋ ਦੀਵਾਲੀ ਹਰ ਵਾਰੀ ਇੱਥੇ ਮਨਾਉਂਦੇ ਹਾਂ, ਵੀ ਚਲੋ ਇਸ ਵਾਰੀ ਵੀ ਇੱਥੇ ਆ ਕੇ ਦੀਵਾਲੀ ਮਨਾਈਏ। ਜਦੋਂ ਮੈਂ ਕੱਲ੍ਹ ਆਇਆ ਇੱਥੇ ਤਾਂ ਦੇਖਿਆ ਵੀ ਇਹ ਦਰਵਾਜ਼ਾ ਸਾਡਾ ਟੁੱਟਿਆ ਪਿਆ ਸੀ। ਉਸ ਤੋਂ ਬਾਅਦ ਅੰਦਰ ਸਾਡੀਆਂ ਕੁਛ ਵੈਲਿਊਏਬਲ ਜਿਹੜਾ ਹੈ ਉਹ ਗਾਇਬ ਸੀ ਅਲਮਾਰੀ ਦੇ ਵਿੱਚੋਂ।
ਕਿੰਨਾ ਕੁ ਨੁਕਸਾਨ?
15,000 ਦੇ ਕਰੀਬ ਕੈਸ਼ ਸੀ ਜੀ, ਤਿੰਨ ਗੋਲਡ ਰਿੰਗਸ ਹੈ ਜੀ, ਉਸ ਤੋਂ ਬਾਅਦ 20 ਸਿਲਵਰ ਕੋਇਨਸ ਹੈ, ਦੋ ਸਿਲਵਰ ਪਲੇਟਸ ਹੈ ਜੀ, ਇੱਕ ਸ਼ਿਵਲਿੰਗ, ਮੰਦਿਰ ਦੇ ਵਿੱਚੋਂ ਸ਼ਿਵਲਿੰਗ ਦਾ ਬੇਸ ਹੈ ਜਿਹੜਾ ਚਾਂਦੀ ਦਾ ਸੀ ਜੀ, ਔਰ ਉਸ ਦੇ ਬਾਅਦ ਇੱਕ ਸਿਲਵਰ ਸੈੱਟ ਹੈ ਜੀ, ਇੱਕ ਗੋਲਡ ਦੀ ਜਿਹੜੀ ਹੈ ਉਹ ਸਾਡੀ ਮੂਰਤੀ ਸੀ ਜੀ ਭਗਵਾਨ ਦੀ, ਮਾਤਾ ਦੀ।
ਤੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ, ਪੁਲਿਸ ਨੂੰ।
ਪੁਲਿਸ ਆ ਗਈ ਮੌਕੇ ਤੇ ਨਹੀਂ?
ਨਹੀਂ, ਅਜੇ ਨਹੀਂ ਆਏ।
ਭਾਜੀ, ਇਹ ਸਾਡੇ ਘਰ ਦੇ ਮੈਂਬਰ ਹੈ, ਸਾਡੇ ਵੱਡੇ ਭਾਜੀ ਹੈ। ਇਹ ਦੋ ਬ੍ਰਦਰ ਹੈ। ਇਹ 4 ਤਰੀਕ ਦੇ ਬਾਹਰ ਗਏ ਤੇ ਮੋਹਾਲੀ। ਇਹ ਐਕਚੁਅਲੀ ਮੋਹਾਲੀ ਰਹਿੰਦੇ, ਇਹਨਾਂ ਦਾ ਬ੍ਰਦਰ ਇੱਥੇ ਰਹਿੰਦੇ। ਉਹਨਾਂ ਦੀ ਹਾਰਟ ਦੀ ਸਰਜਰੀ ਹੋਣੀ ਸੀ। ਇਹ 4 ਤਰੀਕ ਦੇ ਗਏ ਵੇ। ਇਹ ਕੱਲ੍ਹ ਸ਼ਾਮੀ ਰਾਤੀ ਆਏ, ਨਹੀਂ ਦੇਖਿਆ ਕਿ ਦਰਵਾਜ਼ੇ ਸਾਡੇ ਖੁੱਲ੍ਹੇ ਹੋਏ ਹੈ। ਇਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਵੀ ਇੱਦਾਂ ਹੋਇਆ ਕਿ ਸਾਡੇ ਘਰ ਦਰਵਾਜ਼ੇ ਖੁੱਲ੍ਹੇ ਹੋਏ ਹੈ, ਮਗਰ ਸਾਡੇ ਜਿਹੜੀ ਮੇਨ ਚਾਬੀ ਆ ਉਹ ਮੇਰੀ ਭਤੀਜੀ ਲੈ ਕੇ ਆ ਰਹੀ ਹੈ। ਇਹਨਾਂ ਦੀ ਭਤੀਜੀ ਰਾਤ ਨੂੰ 10 ਕੁ 10:30 ਪੁੱਜੀ ਤਾਂ ਨਹੀਂ ਦੇਖਿਆ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਨੁਕਸਾਨ ਹੋਇਆ ਹੋਇਆ। ਰਾਤ 11 ਵੱਜ ਗਏ ਤੇ ਮੈਂ ਕਿਹਾ ਭਾਜੀ ਹੁਣ ਤਾਂ ਕੁਛ ਹੋਣੀ ਤੇ ਸਵੇਰੇ ਆਪਾਂ ਆਏ, ਆਪਾਂ ਚੈੱਕ ਕੀਤਾ ਕਿਆ ਕਿਆ ਸਮਾਨ ਚੋਰੀ ਹੋਇਆ, ਵਿੱਚ 15,000 ਕੈਸ਼ ਦਾ ਸਿਲਵਰ ਨਹੀਂ, ਸਾਨੂੰ ਡਿਟੇਲ ਸਾਰੀ ਦੇ ਦਿੱਤੀ। ਆਪਾਂ ਡੀਐਸਪੀ ਸਾਹਿਬ ਨੂੰ ਫੋਨ ਕਰਤਾ, ਡੀਐਸਪੀ ਸਾਹਿਬ ਕਹਿੰਦੇ ਮੈਂ ਐਟ ਸਪੋਰਟ ਐਸਐਚਓ ਨੂੰ ਭੇਜਦਾ ਜੀ। ਬਾਕੀ ਆਪਾਂ ਇਹ ਕਹਿੰਦੇ ਕਿ ਇਹਨਾਂ ਨੂੰ ਜਿਹੜਾ ਇਹਨਾਂ ਦੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ, ਜਿਹਨੇ ਕੀਤੇ ਚੋਰ ਉਹਨਾਂ ਨੂੰ ਜਲਦ ਤੋਂ ਜਲਦ ਪਕੜ ਕੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ।